ਡੰਕੇ ਦੀ ਚੋਟ ਤੇ ਕਹਿੰਦਾ ਮੈਂ, ਗੁਰੂ ਦੀ ਹਜ਼ੂਰੀ ਦੇ ਵਿੱਚ ਕਹਿੰਦਾ ਮੈਂ, ਤੁਹਾਡੇ ਪੁੱਤਰ ਤੁਹਾਡੇ ਧੀਆਂ ਕਿਤੇ ਦੁਬਈ ਵਰਗੇ ਦੇਸ਼ ਦੇ ਵਿੱਚ, ਕਿਤੇ ਸਾਊਦੀ ਅਰਬ ਵਰਗੇ ਦੇਸ਼ ਦੇ ਵਿੱਚ, ਕਿਤੇ ਕਤਰ, ਦੋਹਾ ਕਤਰ ਵਰਗੇ ਦੇਸ਼ ਦੇ ਵਿੱਚ ਹੋਣਗੇ। ਉਹਨਾਂ ਨੂੰ ਫੋਨ ਕਰਿਓ, ਫੋਨ ਕਰਕੇ ਉਹਨਾਂ ਨੂੰ ਸਵਾਲ ਕਰਿਓ ਕਿ ਤੁਹਾਡੇ ਇੱਥੇ ਕਬਰਾਂ ਹੁੰਦੀਆਂ ਵਾ? ਕਿਵੇਂ ਦੀਆਂ ਕਬਰਾਂ? ਜਿਹੜੀਆਂ ਆਪੇ ਚਾਰ ਇੱਟਾਂ ਲਾ ਕੇ, ਉੱਤੇ ਹਰੀ ਜਿਹੀ ਚਾਦਰ ਪਾ ਕੇ, ਚਾਰ ਧੂਫਾਂ ਲਾ ਕੇ, ਝੰਡੀ ਜਿਹੀ ਲਾ ਕੇ ਤੇ ਪਖੰਡੀ ਉੱਤੇ ਸਿਰ ਫੇਰਨ ਡਹਿ ਪੈਂਦੇ ਆ। ਉਹਨਾਂ ਨੂੰ ਫੋਨ ਲਾ ਕੇ ਸਵਾਲ ਕਰਿਓ ਵੀ ਤੁਹਾਡੇ ਹੈਗੀਆਂ ਇੱਥੇ? ਉਹ ਗਾੜੀਓਂ ਜਵਾਬ ਤੁਹਾਨੂੰ ਇਹੀਓ ਦੇਣਗੇ ਵੀ ਇੱਥੇ ਨਹੀਂ ਕੋਈ ਵੀ ਹੈਗੀ। ਹੁਣ ਮੈਂ ਇਹਨਾਂ ਤਿੰਨਾਂ ਦੇਸ਼ਾਂ ਦਾ ਨਾਂ ਕਿਉਂ ਲਿਆ, Saudi Arab, Dubai, Kuwait, Qatar? ਕਿਉਂਕਿ ਇਹਨਾਂ ਦੇਸ਼ਾਂ ਦੇ ਵਿੱਚ ਬਹੁਤਾਤ ਗਿਣਤੀ ਦੇ ਵਿੱਚ ਇਹ ਦੇਸ਼ ਮੁਸਲਮਾਨਾਂ ਦੇ ਦੇਸ਼ ਆ। ਤੇ ਬੇਨਤੀ ਕਰਾਂ ਵੀ ਜਿਨ੍ਹਾਂ ਨੂੰ ਮੁਸਲਮਾਨ ਨਹੀਂ ਪੂਜਦੇ, ਉਹਨਾਂ ਨੂੰ ਅੱਜ ਆਪਾਂ ਪੂਜਣ ਲੱਗ ਪਏ ਆ। ਜੇ ਇੱਕ ਵੀ ਦੁਬਈ, ਕਤਰ ਵਰਗੇ ਦੇਸ਼ ਦੇ ਵਿੱਚ, ਦੋਹਾ ਕਤਰ ਵਰਗੇ ਇੱਕ ਵੀ ਦੇਸ਼ ਦੇ ਵਿੱਚ ਕੋਈ ਕਬਰ ਲੱਭ ਜਵੇ ਤੇ ਮੇਰੇ ਕੋਲ ਪ੍ਰੂਫ ਲੈ ਆਇਓ, ਸਬੂਤ ਲੈ ਆਇਓ, ਤੇ ਲਾਈਵ ਮੈਂ ਮਾਫੀ ਮੰਗਣ ਲਈ ਤਿਆਰ ਆ। ਇੰਨੇ ਦਾਅਵੇ ਨਾਲ ਕਹਿ ਰਿਹਾ ਮੈਂ, ਸਮਝ ਗਏ? ਇੰਨੇ ਦਾਅਵੇ ਨਾਲ ਮੈਂ ਕਹਿ ਰਿਹਾ ਵਾਂ, ਲਾਈਵ ਮਾਫੀ ਮੰਗਣ ਲਈ ਤਿਆਰ ਆ। ਇਹ ਕਬਰਾਂ ਜਿਹੀਆਂ ਬਣਦੀਆਂ ਪਤਾ ਕਿੱਦਾਂ ਸਾਡੇ ਪੰਜਾਬ 'ਚ? ਜਿਹੜਾ ਇੱਕ ਵਾਰੀ ਤੇ ਕੋਈ ਬੰਦਾ ਸਰਕਾਰੀ ਨੌਕਰੀ ਦਾ ਫਾਰਮ ਭਰਦਾ ਵਾ, ਸਰਕਾਰ ਅਗਾੜੀ ਤਰਲੋ ਮੱਛੀ ਹੁੰਦਾ ਵੀ ਸਾਡੇ ਘਰ ਬੇਰੁਜ਼ਗਾਰ ਆ ਤੇ ਸਾਨੂੰ ਨੌਕਰੀ ਦਿਓ। ਸਰਕਾਰ ਨੌਕਰੀ ਨਹੀਂ ਦਿੰਦੀ। ਉਹ ਬੰਦਾ ਥੱਕਿਆ ਹਾਰਿਆ ਮੁੜ ਕੇ ਕੀ ਕਰਦਾ ਵਾ? ਉਹ ਸਿਰ ਫੇਰਨ ਡਹਿ ਪੈਂਦਾ ਡੇਰਿਆਂ ਤੇ, ਵਾਧੂ ਚੜ੍ਹਾਵਾ ਚੜ੍ਹਦਾ ਵਾ, ਅਮਲ ਟੁੱਟੇ ਹੁੰਦੇ ਆ, ਨਾਲੇ ਬੀੜੀਆਂ ਪੀਂਦੇ ਆ, ਨਸ਼ੇ ਕਰਦੇ ਆ, ਤੇ ਬਸ ਬਹਿ ਜਾ ਬਹਿ ਜਾ ਹੋਈ ਪਈ, ਮੌਜਾਂ ਲੱਗੀਆਂ ਪਈਆਂ। ਤੇ ਸੱਚ ਜਾਣਿਓ, ਸਾਡੇ ਲੋਕਾਂ ਨੂੰ ਬਸ ਪੂੜੀਆਂ ਛੋਲਿਆਂ ਦੀ ਖੁਸ਼ਬੂ ਆਉਣੀ ਚਾਹੀਦੀ ਆ। ਮੱਥੇ ਟਿਕਾਉਣ ਦੀ ਗੱਲ ਆ, ਰੂੜੀ ਨੂੰ ਟਿਕਾ ਲਓ। ਦੁਬਿਧਾ ਨਾ ਪੜੋ, ਹਰ ਬਿਨ ਹੋਰ ਨਾ ਪੂਜੋ, ਮੜੇ ਮਸਾਨ ਨਾ ਜਾਈਂ, ਬਾਣੀ ਦਾ ਵਾਕਿਆ। ਇੱਕ ਛੋਟਾ ਜਿਹਾ ਵਾਕਿਆ ਸੁਣਾਵਾਂ ਮੈਂ। ਇੱਕ ਵਾਰੀ ਇੱਕ ਬੰਦਾ ਇੱਕ ਗਲੀ ਦੇ ਵਿੱਚ ਲੰਘ ਰਿਹਾ ਸੀ ਸੜਕ ਦੇ ਕਿਨਾਰੇ ਕਿਨਾਰੇ, ਪੰਜਾਬ ਦੀ ਗੱਲ ਆ। ਇੱਕ ਬੰਦਾ ਇੱਕ ਸੜਕ ਦੇ ਕਿਨਾਰੇ ਲੰਘ ਰਿਹਾ ਸੀਗਾ, ਉਹਦੇ ਹੱਥ ਦੇ ਵਿੱਚ ਇੱਕ ਡੱਬਾ ਸੀਗਾ, ਜਿਹੜੇ ਡੱਬੇ ਦੇ ਵਿੱਚ ਉਹ ਦੁਕਾਨਾਂ ਵਾਲੇ ਟੌਫੀਆਂ ਵਗੈਰਾ ਪਾ ਕੇ ਰੱਖਦੇ ਨਾ, ਮੱਠੀਆਂ ਟੌਫੀਆਂ ਪਾਈਆਂ ਹੁੰਦੀਆਂ ਵਾ, ਉਹ ਵਾਲਾ ਡੱਬਾ ਪਲਾਸਟਿਕ ਦਾ ਜਿਹੜਾ ਉੱਤੋਂ ਢੱਕਣ ਮਾਰ ਲਈਦਾ। ਉਹ ਬੰਦਾ ਕਿਤੇ ਨਾ ਗਲੀ ਦੇ ਵਿੱਚੋਂ ਲੰਘ ਰਿਹਾ ਸੀ, ਹੱਥ ਦੇ ਵਿੱਚ ਉਹਦੇ ਉਹ ਵਾਲਾ ਡੱਬਾ ਸੀ। ਉਹਦਾ ਧਿਆਨ ਪਿਆ ਵੀ ਸਾਈਡ ਤੇ ਇੱਕ ਗਾਲੜ ਮਰਿਆ ਪਿਆ, ਗਲਹਿਰੀ ਮਰੀ ਪਈ। ਉਹਨੇ ਬੰਦੇ ਨੇ ਗਲਹਿਰੀ ਚੁੱਕੀ, ਡੱਬੇ ਦੇ ਵਿੱਚ ਪਾਈ, ਢੱਕਣ ਮਾਰਤਾ।
ਤੇ ਜ਼ਮੀਨ ਦੇ ਵਿੱਚ ਦਫਨ ਕਰਤਾ। ਉੱਤੇ ਚਾਰ ਧੂਫਾਂ ਦੀਆਂ ਲਾਤੀਆਂ ਤਾਂ ਸਾਰੇ ਪਿੰਡ 'ਚ ਰੌਲਾ ਪਾਤਾ, ਉੱਥੇ ਪੀਰ ਗਾਲੜ੍ਹ ਸ਼ਾਹ ਦੀ ਮਜ਼ਾਰ ਆ। ਚਲੋ ਹੌਲੀ ਹੌਲੀ ਸਮਾਂ ਪਿਆ, ਉੱਥੇ ਇੱਕ ਵੱਡਾ ਡੇਰਾ ਬਣ ਗਿਆ, ਫਿਰ ਵੱਡੀ ਕਬਰ ਬਣ ਗਈ ਉੱਥੇ ਹਰੀ ਚਾਦਰ ਪਾ ਕੇ। ਉੱਥੋਂ ਦੀ ਇੱਕ ਵੱਖਰੀ ਕਮੇਟੀ ਬਣ ਗਈ, ਵੱਡੀਆਂ ਗੋਲਕਾਂ ਲੱਗ ਗਈਆਂ ਉੱਥੇ, ਭੰਡਾਰੇ ਚੱਲਣ ਲੱਗ ਪਏ, ਲੰਗਰ ਚੱਲਣ ਲੱਗ ਪਏ, ਪਖੰਡੀ ਆ ਕੇ ਸਿਰ ਫੇਰਨ ਲੱਗ ਪਏ, ਵੀਰਵਾਰ ਦੇ ਵੀਰਵਾਰ ਉੱਥੇ ਮੇਲੇ ਲੱਗਣ ਲੱਗ ਪਏ, ਡਾਂਸਰ ਨੱਚਣ ਲੱਗ ਪਏ, ਢੋਲ ਵੱਜਣ ਲੱਗ ਪਏ। 2-4 ਸਾਲ ਦਾ ਸਮਾਂ ਪਿਆ, ਡੇਰਾ ਬਹੁਤ ਪ੍ਰਫੁੱਲਤ ਹੋ ਗਿਆ, ਬੜਾ ਵੱਡਾ ਬਣ ਗਿਆ। ਹੁਣ ਉਸ ਜਿਸ ਬੰਦੇ ਨੇ ਉਹ ਗਾਲੜ ਮਰਾ ਗਾਲੜ ਪਾ ਕੇ ਡੱਬੇ ਦੇ ਵਿੱਚ ਦਫਨ ਕੀਤਾ ਸੀ, ਉਹ ਬੰਦਾ ਗੁਰਦੁਆਰੇ ਪਹੁੰਚਿਆ, ਉਹਨੇ ਜਾ ਕੇ ਲੌਸਮੈਂਟ ਕਰਾਤੀ। ਆਂਦਾ ਵੀ ਜਿਹੜੇ ਜਿਹੜੇ ਪੀਰ ਗਾਲੜ੍ਹ ਸ਼ਾਹ ਨੂੰ ਮੰਨਦੇ ਆ, ਜਲਦੀ ਤੋਂ ਜਲਦੀ ਇਕੱਠੇ ਹੋ ਕੇ, ਛੇਤੀ ਤੋਂ ਛੇਤੀ ਇਕੱਠੇ ਹੋ ਕੇ ਤੇ ਪੀਰ ਗਾਲੜ੍ਹ ਸ਼ਾਹ ਜੀ ਦੀ ਮਜ਼ਾਰ ਤੇ ਪਹੁੰਚੋ। ਸਾਰਾ ਪਿੰਡ ਇਕੱਠਾ ਹੋਇਆ, ਰੌਲਾ ਪੈ ਗਿਆ ਸਾਰੇ ਪਿੰਡ 'ਚ, ਸਾਰਾ ਪਿੰਡ ਇਕੱਠਾ ਹੋਇਆ, ਮਜ਼ਾਰ ਤੇ ਪਹੁੰਚ ਗਿਆ। ਤੁਹਾਨੂੰ ਪਤਾ ਵੀ ਜੇਕਰ ਕਿਸੇ ਗੁਰਦੁਆਰੇ ਦੇ ਕੰਮ ਵਾਸਤੇ ਆਵਾਜ਼ ਪਈ ਹੁੰਦੀ ਵੀ ਸਾਰਾ ਪਿੰਡ ਗੁਰਦੁਆਰੇ ਦੇ ਕਿਸੇ ਕੰਮ ਆ ਤੇ ਪਹੁੰਚੋ, ਤਾਂ ਮੈਨੂੰ ਨਹੀਂ ਲੱਗਦਾ ਵੀ 20 ਜਾਣੇ ਵੀ ਆਉਂਦੇ। ਪਰ ਸਾਡੇ ਲੋਕਾਂ ਦੀ ਕਰੀਏ ਕੀ, ਉਧਰ ਫਿਰ ਸ਼ਰਧਾ ਜ਼ਿਆਦੀ ਸੀ, ਉਧਰ ਸਾਡੇ ਲੋਕਾਂ ਦੀ ਸ਼ਰਧਾ ਜ਼ਿਆਦੀ ਸੀ। ਫਿਰ ਲੌਸਮੈਂਟ ਹੋਈ, ਸਾਰਾ ਪਿੰਡ ਇਕੱਠਾ ਹੋਇਆ, ਪਹੁੰਚ ਗਿਆ ਉੱਥੇ ਗਾਲੜ੍ਹ ਸ਼ਾਹ ਦੀ ਮਜ਼ਾਰ ਤੇ। ਹੁਣ ਜਿਹੜੇ ਬੰਦੇ ਨੇ ਲੌਸਮੈਂਟ ਕਰਾਈ ਸੀ, ਉਸ ਬੰਦੇ ਨੇ ਕੁਝ ਸਾਲ ਪਹਿਲਾਂ ਉੱਥੇ ਗਾਲੜ ਮਰਿਆ ਦੱਬਿਆ ਹੈਗਾ, ਦਫਨ ਕੀਤਾ ਸੀ। ਉਹਨੇ ਛੈਣੀਆਂ ਹਥੌੜੀਆਂ ਲਈਆਂ, ਸੱਬਲਾਂ ਲਈਆਂ ਤੇ ਉਹ ਕਬਰ ਢਾਉਣੀ ਸ਼ੁਰੂ ਕਰਤੀ। ਸਾਰੇ ਪਿੰਡ ਵਾਲੇ ਉਹਦੇ ਗਲ ਪੈਣ ਡਏ ਪਏ ਵੀ ਪੀਰ ਗਾਲੜ੍ਹ ਸ਼ਾਹ ਦੀ ਜਗ੍ਹਾ ਵਾ, ਮਜ਼ਾਰ ਆ, ਪੀਰ ਗਾਲੜ੍ਹ ਸ਼ਾਹ ਸ਼ਰਾਫ ਦਊਗਾ ਤੈਨੂੰ। ਤੇ ਉਹ ਬੰਦਾ ਇੱਕੋ ਗੱਲ ਹੀ ਕਹਿੰਦਾ ਰਿਹਾ ਨਾ, ਮੈਂ ਕਿਸੇ ਗਾਲੜ੍ਹ ਸ਼ਾਹ ਨੂੰ ਨਹੀਂ ਮੰਨਦਾ। ਉਹਨੇ ਕਬਰ ਪੁੱਟੀ, ਉਹ ਚਾਦਰਾਂ ਚੂਦਰਾਂ ਦੀਆਂ ਪਰੇ ਮਾਰੀਆਂ ਚੁੱਕ ਕੇ, ਧੂਫਾਂ ਦੀਆਂ ਪਰੇ ਸੁੱਟੀਆਂ, ਕਬਰ ਪੁੱਟੀ, ਵਿੱਚੋਂ ਇੱਕ ਡੱਬਾ ਕੱਢਿਆ, ਢੱਕਣ ਖੋਲ੍ਹਿਆ, ਵਿੱਚੋਂ ਗਾਲੜ ਦਾ ਪਿੰਜਰ ਕੱਢਿਆ, ਆਂਦਾ ਜੇ ਪੀਰ ਗਾਲੜ੍ਹ ਸ਼ਾਹ। ਹੁਣ ਸਾਰੇ ਲੋਕ ਉਹ ਪਿੰਜਰ ਨੂੰ ਮੱਥਾ ਟੇਕਣ ਲੱਗ ਪਏ, ਕੋਈ ਲੋਕ ਉਹਦੇ ਪੈਰ ਫੜਨ ਡਿਆ ਪਏ ਬੰਦੇ ਦੇ। ਵਿੱਚੋਂ ਦੋ ਜਣੇ ਸਵਾਲ ਕਰਤਾ, ਆਂਦਾ ਭਾਜੀ ਤੁਹਾਨੂੰ ਸੁਪਨਾ ਆਇਆ ਹੈ ਕੋਈ? ਆਂਦਾ ਕਾਹਦਾ ਸੁਪਨਾ? ਆਂਦਾ ਵੀ ਸੁਪਨੇ ਦੇ ਵਿੱਚ ਤੁਹਾਨੂੰ ਪੀਰ ਗਾਲੜ੍ਹ ਸ਼ਾਹ ਨੇ ਦੱਸਿਆ ਹੋਵੇ ਆ ਕੇ ਵੀ ਮੈਂ ਇੱਥੇ ਦਫਨ ਆ ਤੇ ਮੈਨੂੰ ਕੱਢ ਕੇ ਮੁਕਤ ਕਰ ਦੇ। ਆਂਦਾ ਨਾ ਨਾ, ਮੈਨੂੰ ਕੋਈ ਸੁਪਨਾ ਨਹੀਂ ਆਇਆ। ਉਹ ਆਂਦਾ ਜੇ ਭਾਜੀ ਤੁਹਾਨੂੰ ਸੁਪਨਾ ਨਹੀਂ ਆਇਆ ਤੇ ਤੁਸੀਂ ਸਾਰੇ ਪਿੰਡ ਨੂੰ ਇਕੱਠਿਆਂ ਕੀਤਾ ਤੇ ਕਿੱਡੇ ਦਾਅਵੇ ਦੇ ਨਾਲ ਉੱਥੋਂ ਪੀਰ ਗਾਲੜ੍ਹ ਸ਼ਾਹ ਨੂੰ ਕੱਢ ਲਿਆ। ਆਂਦੇ ਇਹਦੇ ਪਿੱਛੇ ਦਾ ਰਾਜ ਕੀ ਆ? ਉਹ ਆਂਦਾ ਰਾਜ ਰੂਜ ਕੋਈ ਨਹੀਂਗਾ, ਰਾਜ ਇਹ ਆ ਵੀ 2-3 ਸਾਲ ਪਹਿਲਾਂ ਇੱਥੇ ਗਾਲੜ ਮਰਿਆ ਪਿਆ ਸੀ, ਮੈਂ ਚੁੱਕ ਕੇ ਡੱਬੇ 'ਚ ਪਾਇਆ, ਢੱਕਣ ਮਾਰ ਕੇ ਨੱਪਤਾ। ਆਂਦਾ ਮੈਂ ਤਾਂ ਐਕਸਪੈਰੀਮੈਂਟ ਕਰ ਰਿਹਾ ਹਾਂ ਇੱਕ, ਵੀ ਤੁਹਾਡੇ ਲੋਕਾਂ ਦੀ ਕਿੱਡੀ ਕੁ ਅੰਧ ਵਿਸ਼ਵਾਸਤਾ ਜਿਹੜੀ ਵੱਧ ਚੁੱਕੀ ਹੈ। ਜਿਹਨੂੰ ਤੁਸੀਂ ਸ਼ਰਧਾ ਕਹਿੰਦੇ ਜੇ, ਉਹ ਸ਼ਰਧਾ ਨਹੀਂ, ਅਸਲ ਵਿੱਚ ਅੰਧ ਵਿਸ਼ਵਾਸ ਹੈ।
ਆਂਦਾ ਮੈਂ ਤੇ ਚੈੱਕ ਕਰਨਾ ਚਾਹਿਆ ਵੀ ਤੁਹਾਡਾ ਅੰਧ ਵਿਸ਼ਵਾਸ ਕਿੱਡੇ ਵੱਡੇ ਲੈਵਲ ਤੇ ਜਾ ਚੁੱਕਾ ਵਾ। ਆਂਦਾ ਧਿਆਨ ਪਿਆ, 2-3 ਸਾਲ ਦਾ ਸਮਾਂ ਪਿਆ। ਆਂਦਾ ਮੈਂ ਤੇ ਹਾਸੇ ਨਾਲ ਐਕਸਪੈਰੀਮੈਂਟ ਕੀਤਾ ਸੀ, ਇੱਕ ਟੈਸਟ ਕੀਤਾ ਸੀ। ਆਂਦਾ ਤੁਸੀਂ ਉਹ ਤੇ ਹੁਣ ਮੇਲੇ ਲਾਉਣੇ ਸ਼ੁਰੂ ਕਰਤੇ। ਆਈਓ ਹਾਲ ਆ। ਜਿਹੜਾ ਭੁੱਖਾ ਮਰ ਗਿਆ ਉਹ ਪੀਰ ਭੁੱਖੇ ਸ਼ਾਹ, ਜੁੱਤੀਆਂ ਖਾਂਦਾ ਮਰਿਆ ਉਹ ਜੁੱਤੀ ਸ਼ਾਹ, ਜਿਹਨੂੰ ਬੋਹੜ ਨਾਲ ਬੰਨ੍ਹ ਕੇ ਕੁੱਟਿਆ ਸੀ ਲੋਕਾਂ ਨੇ ਤੇ ਮੁੜ ਕੇ ਕੁੱਟ ਖਾਂਦਾ ਖਾਂਦਾ ਜਿਹੜਾ ਮਰ ਗਿਆ ਉਹ ਪੀਰ ਬੋਹੜ ਸ਼ਾਹ, ਜਿਹਨੂੰ ਟਾਹਲੀ ਨਾਲ ਬੰਨ੍ਹ ਕੇ ਕੁੱਟਿਆ ਉਹ ਟਾਹਲੀ ਸ਼ਾਹ, ਤੂਤ ਨਾਲ ਬੰਨ੍ਹ ਕੇ ਕੁੱਟਿਆ ਤੂਤ ਸ਼ਾਹ, ਪਿੱਪਲ ਨਾਲ ਬੰਨ੍ਹ ਕੇ ਕੁੱਟਿਆ ਪਿੱਪਲ ਸ਼ਾਹ। ਜਿਹੜਾ ਘੋੜਸਵਾਰੀ ਸਿੱਖਦਾ ਸਿੱਖਦਾ ਘੋੜੇ ਤੋਂ ਡਿੱਗ ਪਿਆ ਤੇ ਥੱਲੇ ਡਿੱਗ ਕੇ ਮਰ ਗਿਆ ਉਹ ਪੀਰ ਘੋੜੇ ਸ਼ਾਹ। ਸ਼ਾਹੀ ਸ਼ਾਹ ਤੇ ਸ਼ਾਹੀ ਸ਼ਾਹ ਤੇ ਸ਼ਾਹੀ ਸ਼ਾਹ, ਨਜ਼ਾਰੇ ਬੱਝੇ ਪਏ ਆ, ਲੰਗਰ ਲੱਗੇ ਪਏ ਆ। ਵਾਹ ਭਲਿਓ, ਸਾਨੂੰ ਆਪਣਾ ਗੁਰੂ ਨੂੰ ਛੱਡ ਕੇ ਕਿਤੇ ਜਾਣ ਦੀ ਲੋੜ ਨਹੀਂਗੀ। ਸੱਚੇ ਸਾਹਿਬਾ ਕਿਆ ਨਹੀਂ ਘਰ ਤੇਰੇ ਘਰ ਤਾਂ ਤੇਰੇ ਸਭ ਕੁਛ ਹੈ, ਜਿਸ ਦੇ ਸੋ ਪਾਵੇ। ਇਹ ਜਿੰਨੀਆਂ ਪੰਜਾਬ 'ਚ ਕਬਰਾਂ ਬਣੀਆਂ ਨਾ, ਇਹਨਾਂ ਕਬਰਾਂ ਦਾ ਇਤਿਹਾਸ ਕੋਈ ਨਹੀਂਗਾ। ਜਿਹਦਾ ਜੀ ਕੀਤਾ ਚਾਰ ਉਹਨੇ ਇੱਟਾਂ ਲਾਈਆਂ, ਉਹਦਾ ਤੋਰੀ ਫੁਲਕਾ ਚੱਲ ਗਿਆ। ਜਿੰਨਾ ਮਰਜ਼ੀ ਤੇਲ ਇਕੱਠਾ ਕਰੀ ਜਾਓ, ਜਿੰਨਾ ਮਰਜ਼ੀ ਪੈਸਾ ਧਨ ਦੌਲਤ ਇਕੱਠਾ ਕਰੀ ਜਾਓ, ਜਿੰਨੀਆਂ ਮਰਜ਼ੀ ਧੂਫਾਂ ਇਕੱਠੀਆਂ ਕਰੀ ਜਾਓ, ਉਹ ਜਿਹੜੇ ਤੇਲ ਤੁਸੀਂ ਜੋਤ ਦੇ ਵਿੱਚ ਉੱਥੇ ਪਾ ਕੇ ਆਉਂਦੇ ਜੇ ਨਾ, ਉਹ ਡੇਰਿਆਂ ਦੇ ਵਿੱਚ ਆ ਕਬਰਾਂ ਤੇ, ਉਹ ਤੇਲ ਫੇਰ ਦੁਬਾਰਾ ਕੱਢ ਕੇ ਉਸੇ ਦੁਕਾਨ ਤੇ ਵੇਚ ਆਉਂਦੇ ਆ ਜਿਹੜੀ ਦੁਕਾਨ ਕਬਰ ਦੇ ਸਾਹਮਣੇ ਖੁੱਲੀ ਆ। ਜਿਹੜੀਆਂ ਧੂਫਾਂ ਦੀਆਂ ਡੱਬੀਆਂ ਬੰਡਲਾਂ ਦੇ ਬੰਡਲ ਲੈ ਲੈ ਕੇ ਤੁਸੀਂ ਚੜਾ ਕੇ ਆਉਂਦੇ ਜੇ, ਉਹ ਤੁਸੀਂ ਚੜਾ ਕੇ ਘਰੇ ਵਾਪਸ ਚਲ ਜਾਂਦੇ ਜੇ। ਤੁਹਾਡੇ ਜਾਣ ਤੋਂ ਬਾਅਦ ਉਹ ਸਾਰੇ ਬੰਡਲ ਧੂਫਾਂ ਦੇ ਡੱਬੇ ਇਕੱਠੇ ਕਰਦੇ ਆ, ਉਹ ਸਾਰੇ ਫੇਰ ਦੁਕਾਨ ਤੇ ਅੱਧੇ ਰੇਟ ਤੇ ਵੇਚ ਆਉਂਦੇ ਆ। ਤੁਹਾਨੂੰ ਮੂਰਖ ਬਣਾਇਆ ਜਾ ਰਿਹਾ ਜੇ, ਤੁਹਾਨੂੰ ਸ਼ਦਾਈ ਬਣਾਇਆ ਜਾ ਰਿਹਾ ਜੇ। ਤੇ ਮੇਰੀ ਬੇਨਤੀ ਆ ਸਿੱਖੋ, ਸਵੇਰ ਦਾ ਭੁੱਲਿਆ ਜੇਕਰ ਸ਼ਾਮ ਨੂੰ ਘਰ ਆ ਜਾਵੇ ਉਹਨੂੰ ਭੁੱਲਿਆ ਨਹੀਂ ਕਹਿੰਦੇ। ਅੱਜ ਜੇਕਰ ਸੋਚ ਕੇ ਵੇਖਿਆ ਕਰੋ, ਅੱਜ ਜੇਕਰ ਗੁਰੂ ਨਾਨਕ ਸਾਹਿਬ ਸੱਚੀਂ ਆ ਜਾਣ, ਆ ਕੇ ਸਾਡੇ ਵੱਲ ਧਿਆਨ ਮਾਰਨ, ਤੇ ਕੀ ਲੱਗਦਾ ਵਾ? ਮੈਨੂੰ ਨਹੀਂ ਲੱਗਦਾ ਵੀ ਅੱਜ ਗੁਰੂ ਸਾਹਿਬ ਨੂੰ ਕਿਤੇ ਹਰਿਦੁਆਰ ਪ੍ਰਚਾਰ ਕਰਨ ਦੀ ਲੋੜ ਜਾਣ ਕੇ, ਮੈਨੂੰ ਨਹੀਂ ਲੱਗਦਾ ਵੀ ਅੱਜ ਜਗਨਨਾਥਪੁਰੀ ਜਾ ਕੇ ਪ੍ਰਚਾਰ ਕਰਨ ਦੀ ਲੋੜ ਆ, ਮੱਕੇ ਜਾ ਕੇ ਪ੍ਰਚਾਰ ਕਰਨ ਦੀ ਲੋੜ ਆ। ਨਾ, ਅੱਜ ਜਿਹੜਾ ਸਾਡੇ ਪੰਜਾਬ ਦੇ ਡੇਰਿਆਂ ਦੇ ਵਿੱਚ ਹੀ ਗੁਰੂ ਸਾਹਿਬ ਜਾਣ ਤੇ ਜਿੰਨੇ ਡੇਰੇ ਵੱਜ ਚੁੱਕੇ ਆ। ਤੇ ਇਹ ਵੀ ਬੇਨਤੀ ਕਰ ਦੇਵਾਂ, ਡੇਰੇਦਾਰਾਂ ਬਾਬੇ ਨੂੰ ਕਹਿਣਾ, ਬਾਬਾ ਡੇਰੇ ਚੋਂ ਬਾਹਰ ਆਇਆ। ਪਤਾ ਕਿਉਂ? ਬਾਬਾ ਤੇਰਾ ਨਾਂ ਲੈ ਕੇ ਸਾਡਾ ਡੇਰਾ ਚੱਲ ਗਿਆ ਵਾ, ਤੂੰ ਨਾ ਇੱਥੇ ਆ। ਆਹ ਹਾਲ ਨੇ ਸਾਡੇ ਸਿੱਖੋ, ਬਚੋ ਇਹਨਾਂ ਤੋਂ ਜਿੰਨਾ ਬਚਿਆ ਜਾਂਦਾ ਵਾ। ਤੁਹਾਨੂੰ ਗੁਰੂ ਗ੍ਰੰਥ ਸਾਹਿਬ ਨਾਲ ਤੋੜ ਰਹੇ ਜੇ।